ਇਹ ਕੌਮ ਖਾਲਸੇ ਦੀ ਹੈ, ਇਹਨੂੰ ਲੀਰੋ ਲੀਰ ਨਾ ਕਰੋ। ਅੱਜ ਤੁਸੀਂ ਦੱਸੋਗੇ ਪੰਥ ਨੂੰ ਬਚਾਉਣਾ ਕਿ ਨਹੀਂ ਬਚਾਉਣਾ? ਸਾਡੀ ਜ਼ਿੰਮੇਵਾਰੀ ਹੈ, ਸਾਡਾ ਫਰਜ਼ ਬਣਦਾ ਹੈ, ਉਹਦੇ ਵੱਲ ਵੀ ਦੇਖਣਾ ਪਊਗਾ। ਆਪਣਾ ਸਤਿਕਾਰ ਨਾ ਦੇਖੋ, ਆ ਕੌਮ ਦਾ ਸਤਿਕਾਰ ਵੀ ਦੇਖਣਾ ਪੈਣਾ। ਕਈ ਵਾਰੀ ਬੰਦੇ ਨੂੰ ਉੱਚੀ ਪਦਵੀ ਮਿਲ ਜਾਂਦੀ ਹੈ, ਉਹਨੂੰ ਥੱਲੇ ਵਾਲੇ ਕੀੜੇ ਕਾਢੇ ਦਿਸਣ ਲੱਗ ਪੈਂਦੇ ਆ। ਜੇ ਤਾਂ ਅੱਜ ਆਪਾਂ ਇਹਨਾਂ ਪਦਵੀਆਂ ਦਾ ਸਤਿਕਾਰ ਰੱਖਣਾ ਤੇ ਸਾਨੂੰ ਉਹਨਾਂ ਬਜ਼ੁਰਗਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਪਊਗਾ। ਨਹੀਂ ਚੱਲਾਂਗੇ, ਇਹ ਕੌਮ ਸਾਤੋਂ ਬਾਗੀ ਹੋ ਜਾਊਗੀ। ਖਾਲਸਾ ਕਿਸੇ ਬੰਦੇ ਦੇ ਮੁਹਤਾਜ ਨਹੀਂ, ਖਾਲਸਾ ਗੁਰੂ ਗ੍ਰੰਥ ਸਾਹਿਬ ਨਾਲ ਚੱਲਦਾ। ਇਹ ਸੁਤੰਤਰ ਵੀ ਤੁਰ ਪੈਂਦਾ ਹੈ। ਇਹ ਸ਼ੇਰਾਂ ਦਾ ਪੰਥ ਹੈ, ਭੇਡਾਂ ਬੱਕਰੀਆਂ ਦਾ ਪੰਥ ਨਹੀਂ ਹੈ। ਸੇਵਾ ਮਿਲਣੀ ਕਿਸੇ ਪੁੰਨ ਨਾਲ ਮਿਲ ਜਾਂਦੀ ਹੈ, ਪਰ ਸੇਵਾ ਜਿਹੜੀ ਨਿਭਾਉਣੀ ਹੈ ਉਹਨੂੰ ਵਾਸਤੇ ਫਿਰ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਦੇ ਬਚਨ ਚੇਤੇ ਕਰਨੇ ਪੈਣਗੇ। ਹਸਤੀ ਸਿਰ ਜਿਉ ਅੰਕਸ ਹੈ, ਅਹਿਰਣ ਜਿਉ ਸਿਰ ਦੇਹ, ਮਨ ਤਨ ਆਗੈ ਰਾਖ ਕੇ ਊਬੀ ਸੇਵ ਕਰੇ। ਇਉ ਗੁਰਮੁਖ ਆਪ ਨਿਵਾਰੀਐ, ਸਭ ਰਾਜ ਸ੍ਰਿਸ਼ਟ ਕਾ ਲੇ। ਇਹਨਾਂ ਦੀ ਬਿਰਤੀ, ਇਹਨਾਂ ਦਾ ਜੀਵਨ ਦੇਖ ਕੇ ਤੇ ਅੰਦਰੋਂ ਇੱਕ ਆਵਾਜ਼ ਆਈ ਕਿ ਬਾਬਾ ਕੁਲਵੰਤ ਸਿੰਘ ਜੀ, ਤੁਹਾਨੂੰ ਅਕਾਲ ਤਖਤ ਦੇ ਜਥੇਦਾਰ ਬਣਾਉਣਾ ਹੈ। ਇਹ ਕਹਿਣ ਲੱਗੇ, ਬਾਬਾ ਜੀ, ਇਹ ਸੁਪਨਾ ਬੜਾ ਮਹਿੰਗਾ। ਮੈਂ ਕਿਹਾ ਨਹੀਂ, ਬਚਨ ਨਿਕਲ ਗਿਆ। ਬਾਬਾ ਜੀ ਨੂੰ ਸਮੇਂ ਨਾਲ ਪਦਵੀ ਮਿਲ ਗਈ। ਕਈ ਵਾਰੀ ਬੰਦੇ ਨੂੰ ਉੱਚੀ ਪਦਵੀ ਮਿਲ ਜਾਂਦੀ ਹੈ, ਉਹਨੂੰ ਥੱਲੇ ਵਾਲੇ ਕੀੜੇ ਕਾਢੇ ਦਿਸਣ ਲੱਗ ਪੈਂਦੇ ਆ। ਪਰ ਇਹਨਾਂ ਵਿੱਚ ਇੱਕ ਬੜੀ ਉੱਚਤਾ ਹੈ। ਉੱਚੀ ਪਦਵੀ ਨੂੰ ਪਾ ਕੇ ਵੀ ਇਹਨਾਂ ਨੇ ਨਿਮਰਤਾ ਵਾਲਾ ਪੱਖ ਨਹੀਂ ਛੱਡਿਆ। ਇੱਕ ਸ਼ੇਰ ਆਉਂਦਾ ਹੈ, ਜੇ ਤੁਸੀਂ ਮਰਤਬੇ ਨੂੰ ਪਹੁੰਚਣਾ ਹੈ, ਮਿਟਾ ਦੇ ਆਪਣੀ ਹਸਤੀ ਕੋ, ਆਪਣੀ ਹਸਤੀ ਨੂੰ ਮਿਟਾ ਦੇ, ਦਾਣਾ ਖਾਕ ਮੈਂ ਮਿਲਕਰ ਗੁਲੇ ਗੁਲਜ਼ਾਰ ਹੋਤਾ ਹੈ। ਜਿਹੜਾ ਬੀਜ ਧਰਤੀ 'ਚ ਗਲਦਾ, ਪੌਦਾ ਬਣਦਾ, ਉਹ ਤੋਂ ਫਲ, ਉਹ 'ਚ ਹੋਰ ਕਿੰਨੇ ਬੀਜ, ਉਹ ਗਾਂਹ ਕਿੰਨੇ ਵੱਧ ਜਾਂਦੇ ਆ। ਅੱਜ ਬਾਬਾ ਜੀ ਦੀ ਜਿਹੜੀ ਸੇਵਾ ਹੈ, ਉਹ ਸਾਨੂੰ ਸਾਰਿਆਂ ਨੂੰ ਇੱਕ ਸੰਦੇਸ਼ ਦੇ ਰਹੀ ਹੈ। ਇੱਕ ਸੰਦੇਸ਼, ਕੀ ਸੰਦੇਸ਼ ਦੇ ਰਹੀ ਹੈ? ਜੇ ਅਕਾਲ ਤਖਤਾਂ ਦਾ, ਦੂਜੇ ਤਖਤਾਂ ਦਾ ਸਨਮਾਨ ਬਣਾਉਣਾ, ਤੇ ਜਿਵੇਂ ਬਾਬਾ ਕੁਲਵੰਤ ਸਿੰਘ ਜੀ ਨਿਰਮਾਣ ਹੋ ਕੇ ਹੱਥੀਂ ਆਪ ਸੇਵਾ ਕਰਦੇ ਆ, ਸਾਨੂੰ ਇਹ ਸੇਵਾਦਾਰ ਬਣਨਾ ਪੈਣਾ।
ਬਾਬਾ ਜਵਾਲਾ ਸਿੰਘ ਜੀ ਮਹਾਰਾਜ ਇੱਥੇ ਆਏ ਸੀ, ਪਹਿਲਾਂ ਇੱਥੇ ਰਹੇ ਜਦੋਂ ਪੁਜਾਰੀ ਕਹਿੰਦੇ ਸੀ, ਮਹਾਂਪੁਰਖ ਕਹਿੰਦੇ ਇੱਥੇ ਲੰਗਰ ਲਾਉਣਾ ਚਾਹੁੰਦੇ ਆ, ਰਸਤਾ ਦੇਈਏ ਜਾਂ ਮਾਇਆ ਦੀ ਸੇਵਾ। ਉਹਨਾਂ ਨੇ ਮਹਾਂਪੁਰਖਾਂ ਦਾ ਕੋਈ ਸਤਿਕਾਰ ਨਹੀਂ ਕੀਤਾ। ਮਹਾਂਪੁਰਖ ਚਲੇ ਗਏ ਤੇ ਬਾਬਾ ਜੋਗਿੰਦਰ ਸਿੰਘ ਜੀ ਮੋਨੀ ਸਾਹਿਬ ਅੱਜ ਸਰੀਰ ਕਰਕੇ ਸਾਡੇ ਦਰਮਿਆਨ ਨਹੀਂ, ਪਰ ਉਹਨਾਂ ਦੀਆਂ ਅਮਿੱਟ ਯਾਦਾਂ ਸਾਡੇ ਹਿਰਦੇ 'ਚ ਉਕਰੀਆਂ ਹੋਈਆਂ। ਤੇ ਬਾਬਾ ਜੀ ਉਸ ਵੇਲੇ ਸ਼੍ਰੀ ਨਿਸ਼ਾਨ ਸਾਹਿਬ ਦੇ ਕੋਲ ਝਾੜੂ ਦੀ ਸੇਵਾ ਕਰਦੇ ਸੀ ਤੇ ਮਹਾਰਾਜ ਹਰਖੋਵਾਲ ਵਾਲੇ ਆਏ, ਧੰਨ ਧੰਨ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਦੋਵੇਂ ਹਸਤ ਕਮਲ ਅਸ਼ੀਰਵਾਦ ਦੇ ਉਹਨਾਂ ਦੇ ਮੋਢਿਆਂ ਤੇ ਰੱਖਤੇ, ਕਲਗੀਆਂ ਵਾਲੇ ਤੇਰੇ ਘਰ ਇਹੋ ਜਿਹਾ ਸੇਵਾਦਾਰ ਚਾਹੀਦੇ ਆ। ਸੇਵਾ ਦੀ ਗੱਲ ਕਰਨੀ ਹੋ ਰਿਹਾ, ਸਿਮਰਨ ਦੀ ਗੱਲ ਕਰਨੀ ਹੋ ਰਿਹਾ, ਪਰ ਜਿਹੜਾ ਕਰਕੇ ਦਿਖਾਉਣਾ, ਕਹਵੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ। ਅੱਜ ਬਾਬਾ ਜੀ ਸਾਡੇ ਕੋਲ ਬੈਠੇ ਆ, ਸ਼੍ਰੀਮਾਨ ਬਾਬਾ ਹਰਨਾਮ ਸਿੰਘ ਜੀ, ਬਾਬੇ ਬਿਧੀ ਚੰਦ ਵਾਲੇ ਮਹਾਂਪੁਰਖ, ਬਾਬੇ ਬਕਾਲੇ ਵਾਲੇ, ਇੱਕ ਦੂ ਇੱਕ ਚੜੰਦੀਆ ਕੌਣ ਜਾਣੈ ਮੇਰਾ ਨਾਉ ਜੀ। ਇਹ ਸਾਰਾ ਪੰਥ ਹੈ ਗੁਰੂ ਮਹਾਰਾਜ ਦਾ ਤੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਅਸੀਂ ਬੈਠੇ ਹਾਂ। ਅੱਜ ਚਾਹੇ ਵੱਡੇ ਆ ਚਾਹੇ ਛੋਟੇ ਆ, ਬਾਬਾ ਜਵਾਲਾ ਸਿੰਘ ਜੀ ਮਹਾਰਾਜ ਬੜੇ ਬੜੇ ਜਿਹੜੇ ਗਿਆਨੀ ਸੀ, ਕਹਿੰਦੇ ਗੱਲਾਂ ਕਰਨੀਆਂ ਸਿੱਖ ਲੈਂਦੇ ਆ, ਸੇਵਾ ਨਹੀਂ ਕਰਦੇ। ਗਿਆਨੀ ਜੋਧ ਸਿੰਘ ਬਹੁਤ ਵੱਡੇ ਵਿਦਵਾਨ ਹੋਏ ਸਾਡੇ ਡੇਰੇ 'ਚ, ਕਹਿਣਾ ਭੱਠ ਝੁਕ ਗਿਆਨੀ, ਜਿਨ ਕਿਨ ਵੀ ਪਾਇਆ ਉਹ ਸੇਵਾ ਵਿੱਚੋਂ ਪਾਇਆ। ਬਾਬਾ ਜੀ ਨੂੰ ਸਾਰਾ ਪਤਾ ਬੈਠੇ ਆ। ਅੱਜ ਸਾਡੇ ਤੇ ਲੋਕ ਉਂਗਲਾਂ ਕਿਉਂ ਚੁੱਕ ਰਹੇ ਆ? ਅਸੀਂ ਆਪਣੀਆਂ ਕਮੀਆਂ ਨਹੀਂ ਦੇਖਦੇ, ਸਾਡੇ 'ਚ ਕੋਈ ਕਮੀਆਂ ਜ਼ਰੂਰ ਆ ਗਈਆਂ, ਕਿਉਂਕਿ ਉੱਚੀ ਥਿਤ ਉੱਚੋ ਨਹੀਂ ਉੱਚੋ ਗੁਣ ਕਰ ਹੋਏ, ਕਾਗ ਅਟਾਰੀ ਪਰ ਬਹਿ ਕੇ ਖਗਪਤ ਹੋਏ। ਉਹ ਕਹਿੰਦੇ ਉੱਚੀ ਜਗ੍ਹਾ ਤੇ ਬਹਿਣਾ ਕੋਈ ਉੱਚਾ ਨਹੀਂ ਹੁੰਦਾ, ਉੱਚੇ ਗੁਣਾਂ ਕਰਕੇ, ਉੱਚੀਆਂ ਸੇਵਾਵਾਂ, ਉੱਚੇ ਕਰਮਾਂ ਨਾਲ, ਉੱਚੇ ਧਰਮ ਨੂੰ ਧਾਰਨ ਉੱਚਾ ਹੁੰਦਾ। ਕਹਿੰਦੇ ਕਾਂ ਜਿਹੜਾ ਉਹ ਮੰਦਰ ਦੀ ਅਟਾਰੀ ਦੇ ਕਲਸ਼ ਤੇ ਵੀ ਬਹਿ ਜਾਏ, ਉਹ ਗੰਦ ਫਰੋਲਣ ਵਾਲਾ ਕਾਂ ਹੀ ਆ। ਉੱਚੇ ਬਣਨ ਵਾਸਤੇ ਸਾਨੂੰ ਉੱਚੇ ਕਰਮ ਕਰਨੇ ਪੈਣੇ ਆ, ਉਹ ਅਸੀਂ ਛੱਡ ਦਿੱਤੇ, ਜਿਹਦੇ ਕਾਰਨ ਸਮਾਜ ਸਾਡੇ ਵੱਲ ਉਂਗਲੀਆਂ ਕਰ ਰਿਹਾ, ਲੋਕ ਬਾਗੀ ਹੋ ਗਏ। ਪੋਪ ਜਿਹੜਾ ਸੀ 7 ਅਰਬ ਈਸਾਈ ਮੰਨਦਾ ਸੀ, ਜਿੱਦਣ ਉਹ ਆਪਣੀਆਂ ਮਨਮਾਨੀਆਂ ਕਰਨ ਲੱਗ ਪਿਆ, ਪੋਪ ਤੋਂ ਲੋਕ ਬਾਗੀ ਹੋ ਕੇ ਇੱਕ ਨਵਾਂ ਧਰਮ ਪ੍ਰੋਟੈਸਟੈਂਟਾਂ ਦਾ ਪੈਦਾ ਹੋ ਗਿਆ।
ਜੇ ਤਾਂ ਅੱਜ ਆਪਾਂ ਇਹਨਾਂ ਪਦਵੀਆਂ ਦਾ ਸਤਿਕਾਰ ਰੱਖਣਾ ਤੇ ਸਾਨੂੰ ਉਹਨਾਂ ਬਜ਼ੁਰਗਾਂ ਦੇ ਨਕਸ਼ੇ ਕਦਮਾਂ ਤੇ ਚੱਲਣਾ ਪਊਗਾ। ਨਹੀਂ ਚੱਲਾਂਗੇ, ਇਹ ਕੌਮ ਸਾਤੋਂ ਬਾਗੀ ਹੋ ਜਾਊਗੀ। ਖਾਲਸਾ ਕਿਸੇ ਬੰਦੇ ਦੇ ਮੁਹਤਾਜ ਨਹੀਂ, ਖਾਲਸਾ ਗੁਰੂ ਗ੍ਰੰਥ ਸਾਹਿਬ ਨਾਲ ਚੱਲਦਾ। ਇਹ ਸੁਤੰਤਰ ਵੀ ਤੁਰ ਪੈਂਦਾ ਹੈ। ਇਹ ਸ਼ੇਰਾਂ ਦਾ ਪੰਥ ਹੈ, ਭੇਡਾਂ ਬੱਕਰੀਆਂ ਦਾ ਪੰਥ ਨਹੀਂ ਹੈ। ਇਸ ਕਰਕੇ ਅੱਜ ਪ੍ਰਣ ਕਰਕੇ ਜਾਓ ਕਿ ਅਸੀਂ ਆਪੋ ਰੋਮਾਂ ਦੀ ਬੇਅਦਬੀ ਛੱਡਣੀ ਹੈ, ਨਸ਼ੇ ਛੱਡਣੇ ਆ, ਅੰਮ੍ਰਿਤਧਾਰੀ ਹੋਣਾ ਹੈ। ਜੇ ਹੁਣ ਟੀਚਰ ਕਹੀ ਜਾਏ ਮੇਰਾ ਸਤਿਕਾਰ ਕਰੋ, ਤੇ ਟੀਚਰ ਉਹਨਾਂ ਨੂੰ ਪੜ੍ਹਾਉਣ ਦੀ ਤਲੀਮ ਰੱਖਦਾ ਨਹੀਂ, ਕਿੰਨਾ ਕੁ ਸਤਿਕਾਰ ਕਰਨਗੇ? ਕੋਈ ਡਾਕਟਰ ਸਪੀਕਰਾਂ 'ਚ ਕਹੇ ਮੈਨੂੰ ਧਲੰਤਰ ਵੈਦ ਲੁਕਮਾਨ ਆ, ਕਿਸੇ ਮਰੀਜ਼ ਨੂੰ ਆਰਾਮ ਨਹੀਂ ਆਉਂਦਾ, ਕਿਵੇਂ ਮਰੀਜ਼ ਉਹਨੂੰ ਮੰਨਣਗੇ? ਤੇ ਜੇ ਆਰਾਮ ਆਵੇਗਾ, ਉਹਨੂੰ ਕਹਿਣ ਦੀ ਲੋੜ ਨਹੀਂ। ਸਾਡੇ ਮਹਾਂਪੁਰਖ ਹੋਏ ਆ ਜਿਨ੍ਹਾਂ ਨਾਲ ਅਸੀਂ ਵਿਚਰੇ ਹਾਂ, ਕਦੀ ਇਸ਼ਤਿਹਾਰ ਨਹੀਂ ਕੱਢਿਆ, ਕਦੀ ਅਖਬਾਰ 'ਚ ਨਹੀਂ ਗਏ, ਕਦੀ ਟੈਲੀਵਿਜ਼ਨ ਤੇ ਗਏ। ਉਹਨਾਂ ਦੀ ਜਿਹੜੀ ਕਮਾਈ ਸੀ, ਲੋਕ ਉਹਨੂੰ ਨਮਸਕਾਰ ਕਰਦੇ ਸੀ। ਉਹ ਜਿਹੜਾ ਝਾੜੂ ਦੀ ਸੇਵਾ ਸੀ, ਜੋੜਿਆਂ ਦੀ ਸੇਵਾ ਸੀ, ਲੰਗਰ ਦੇ ਭਾਂਡਿਆਂ ਦੀ ਸੇਵਾ ਸੀ, ਅੱਜ ਉਹ ਸੇਵਾ ਤਾਂ ਅਸੀਂ ਛੱਡ ਬੈਠੇ ਹਾਂ। ਆਪਣਾ ਭਾਂਡਾ ਮਾਂਜਣ ਲਈ ਤਿਆਰ ਨਹੀਂ। ਗੁੱਸਾ ਨਾ ਕਰੋ, ਜਿਹੜਾ ਸਾਡਾ ਲਾਣਾ ਬਾਣਾ ਉਹ ਤਾਂ ਹੁਣ ਇਹ ਕਹਿੰਦਾ ਵੀ ਸਾਡੇ ਭਾਂਡੇ ਦੂਆ ਫੜੇ, ਸਾਡੇ ਨੇ ਇੱਕ ਇੱਕ ਬੰਦਾ ਚਾਹੀਦਾ। ਜਿਨ੍ਹਾਂ ਮਹਾਂਪੁਰਖ ਅਸੀਂ ਵਿਚਰੇ ਹਾਂ, ਬਾਬਾ ਖਜ਼ਾਨ ਸਿੰਘ ਦਾ ਜੀਵਨ ਪੜ੍ਹ ਕੇ ਦੇਖੋ, ਧੰਨ ਧੰਨ ਬਾਬਾ ਸੁੰਦਰ ਸਿੰਘ ਜੀ ਮਹਾਰਾਜ ਦੇ ਜਿਹੜੇ ਪਿਤਾ ਸੀ, ਕਿਸ ਤਰ੍ਹਾਂ ਉਹਨਾਂ ਨੇ ਘਾਲਣਾ ਘਾਲੀਆਂ। ਅੱਜ ਮੈਨੂੰ ਖੁਸ਼ੀ ਹੈ ਕਿ ਜਿਹੜੇ ਕਿਸੇ ਟਾਈਮ ਅਸੀਂ ਬਚਨ ਬੋਲੇ ਸੀ, ਅੱਜ ਉਹਨਾਂ ਨੂੰ ਫਲ ਲੱਗ ਗਿਆ, ਫਲ ਲੱਗਿਆ ਬਾਬਾ ਜੀ। ਅੱਜ ਇੱਥੋਂ ਸਿੱਖਿਆ ਲੈ ਕੇ ਜਾਓ, ਚਾਹੇ ਕੋਈ ਵੱਡਾ ਚਾਹੇ ਕੋਈ ਛੋਟਾ, ਇਹ ਕੌਮ ਖਾਲਸੇ ਦੀ ਹੈ, ਇਹਨੂੰ ਲੀਰੋ ਲੀਰ ਨਾ ਕਰੋ। ਅੱਜ ਤੁਸੀਂ ਦੱਸੋਗੇ ਪੰਥ ਨੂੰ ਬਚਾਉਣਾ ਕਿ ਨਹੀਂ ਬਚਾਉਣਾ, ਸਾਡੀ ਜ਼ਿੰਮੇਵਾਰੀ ਹੈ, ਸਾਡਾ ਫਰਜ਼ ਬਣਦਾ ਹੈ, ਉਹਦੇ ਵੱਲ ਵੀ ਦੇਖਣਾ ਪਊਗਾ। ਆਪਣਾ ਸਤਿਕਾਰ ਨਾ ਦੇਖੋ, ਆ ਕੌਮ ਦਾ ਸਤਿਕਾਰ ਵੀ ਦੇਖਣਾ ਪੈਣਾ, ਇਹਨਾਂ ਦਾ ਸਾਧੂ ਸੰਤਾਂ ਦਾ ਵੀ ਦੇਖਣਾ ਪੈਣਾ। ਇਸ ਕਰਕੇ ਸਮਾਂ ਹੈ। ਅੱਜ ਮੈਂ ਬਹੁਤ ਖੁਸ਼ ਹਾਂ, ਬਾਬਾ ਜੀ ਬੈਠੇ ਆ, ਸਾਰਾ ਸਾਧੂ ਸਮਾਜ ਬੈਠਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਬਾਬਾ ਜੀ ਨੂੰ ਕਿ 25 ਸਾਲ ਸੇਵਾ ਕਰਾ ਕੇ ਤੁਹਾਨੂੰ ਛੁੱਟੀ ਨਹੀਂ ਦਿੱਤੀ ਗਈ, ਤੁਹਾਨੂੰ ਛੁੱਟੀ ਨਹੀਂ ਮਿਲੀ। ਹਾਲੇ ਤੁਹਾਤੋਂ ਸੇਵਾ ਹੋਰ ਲੈਣੀ ਆ, ਤੁਹਾਤੋਂ ਸੇਧ ਲੈ ਕੇ ਇਸ ਕੌਮ ਵਿੱਚ ਜਿਹੜੀ ਦਰਾਰ ਆਈ ਹੈ ਉਹ ਦੂਰ ਕਰਨੀ ਆ। ਤੇ ਅੱਜ ਪ੍ਰਣ ਕਰਕੇ ਜਾਣਾ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੇ ਜੋੜੀ ਤੇ ਗੁਰਮੁਖ ਬੈਸੋ ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ।
ਲਿਵ ਲਾਏ ਹੋਵੋ ਜੋੜੀ ਸਫਾ ਵਿਛਾਏ।
ਮੈਂ ਤਾਂ ਬਾਬਾ ਜੀ ਨੂੰ ਕਿਹਾ ਸੀ ਕਿ ਤੁਹਾਡੇ ਕੋਲ ਬਹੁਤ ਸਾਰੇ ਆਏ ਹੋਏ ਆ ਤੇ ਛੁੱਟੀ ਦੇ ਦਿਓ, ਅਸੀਂ ਤਾਂ ਹੁਣ ਕਥਾ ਕਰ ਕਰਕੇ ਰੱਜ ਗਏ ਆ। ਪਰ ਬਾਬਾ ਜੀ ਕਹਿੰਦੇ ਸੀ ਹਾਂਜੀ,
ਬੋਲੇ ਸੋ ਨਿਹਾਲ।
ਜਦੋਂ ਤੁਸੀਂ ਇਹ ਹੋ ਗਏ, ਬਾਣੀ ਪੜ੍ਹਨ ਲੱਗ ਪਏ, ਨਿਤ ਅੰਮ੍ਰਿਤਧਾਰੀ ਹੋ ਗਏ, ਤੁਹਾਨੂੰ ਰਾਜ ਮੰਗਣ ਦੀ ਲੋੜ ਨਹੀਂ, ਰਾਜ ਤੁਹਾਡੇ ਪੈਰਾਂ 'ਚ ਆਊਗਾ। ਤੇ ਗੁਰੂ ਦੇ ਬਚਨ ਪੂਰੇ ਹੋਣਗੇ। ਦਿੱਲੀ ਤਖਤ ਬਹੇਗੀ ਆਪ ਗੁਰੂ ਕੀ ਫੌਜ, ਛਤਰ ਚਲਾਵੇ ਸੀਸ ਪਰ ਤੇ ਬੜੀ ਕਰੇਗੀ ਮੌਜ। ਇਸ ਚੀਜ਼ ਨੂੰ ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕੂਗੀ। ਤੇ ਨੇਤਾ ਵੀ ਜਿਹੜੇ ਆਏ ਹੋ, ਮੇਰੀ ਵੀ ਗੱਲ ਸੁਣ ਲਓ। ਕੱਲ ਅਸੀਂ ਗਏ ਸੀ ਬੇਦਰ ਤੇ ਹਜੂਰ ਸਾਹਿਬ ਦੁਆਲੇ ਘੁੰਮੇ ਆ। ਅੱਗੇ ਨਾਂਗੇ ਸਾਧ ਤਾਂ ਪਿੰਡੇ ਨੂੰ ਭੂਤਾ ਮਲਦੇ ਸੀ ਨਾ, ਉਹ ਤਾਂ ਹੁਣ ਮਲਣੋਂ ਹਟ ਗਏ, ਸਾਇੰਸ ਦਾ ਯੁੱਗ ਆ। ਤੁਹਾਡੀਆਂ ਸੜਕਾਂ ਜਿਹੜੀਆਂ ਨਾ, ਇਹੋ ਜਿਹਾ ਭਬੂਤਾ ਉੱਡ ਰਿਹਾ ਤੋਂ ਬਾਵੇ ਬਣਾ ਕੇ ਭੇਜ ਰਹੀਆਂ ਇੱਥੋਂ। ਇਸ ਕਰਕੇ ਇਹ ਬਿਦਰ ਵਾਲੀ ਸੜਕ ਜਿਹੜੀ ਆ ਉਹ ਬਹੁਤ ਖੱਡੇ ਆ। ਤੇ ਆਲੇ ਦੁਆਲੇ ਹਜੂਰ ਸਾਹਿਬ ਲੈ ਲਓ, ਮਹਾਰਾਜ ਦਾ ਸੱਚਖੰਡ ਆ, ਪਰ ਆ ਨਰਕ ਖੰਡ ਬਣਿਆ ਆ। ਤੇ ਲੀਡਰਾਂ ਦਾ ਫਰਜ਼ ਆ ਕਿ ਇਹਨਾਂ ਸੜਕਾਂ ਦਾ ਆਲਾ ਦੁਆਲਾ ਜਿਹੜਾ ਉਹਦਾ ਸੁਧਾਰ ਕਰਨਾ। ਸੋ ਇਸ ਕਰਕੇ ਸਮੁੱਚੇ ਰੂਪ 'ਚ ਸਿੰਘ ਸਾਹਿਬ ਜੀ ਦਾ, ਆਏ ਮਹਾਂਪੁਰਖਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ।